ਅ, ਸਤਿ ਸ਼੍ਰੀ ਅਕਾਲ ਜੀ, DPC ਪੰਜਾਬੀ ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ DPC ਪੰਜਾਬੀ ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਪਹੁੰਚੇ ਹਾਂ ਕਿਉਂਕਿ ਬਹੁਤ ਸਾਰੇ ਕਮੈਂਟ ਤੇ ਬਹੁਤ ਸਾਰੇ ਅ, ਲੋਕਾਂ ਨੇ ਸਾਨੂੰ ਫੋਨ ਕਾਲਸ ਵੀ ਕੀਤੀਆਂ ਕਿ ਅ, ਇੱਕ ਵਾਰੀ ਜਾ ਕੇ ਸੋਹਲ ਦੇ ਵਿੱਚ ਜਿਹੜਾ ਪੁਲ ਬਣ ਰਿਹਾ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ ਕਿ ਪੁਲ ਜਿਹੜਾ ਆ ਕਿੰਨੇ ਚਿਰ ਦੇ ਵਿੱਚ ਕੰਪਲੀਟ ਹੋ ਜਾਏਗਾ ਤੇ ਕਦੋਂ ਤੱਕ ਲੋਕਾਂ ਨੂੰ ਜਿਹੜੀ ਏ ਇਸ ਪੁਲ ਦੀ ਜਿਹੜੀ ਹੈ ਪੂਰੀ ਤਰ੍ਹਾਂ ਸਹੂਲਤ ਮਿਲ ਸਕੇਗੀ। ਇਸ ਟਾਈਮ ਅਸੀਂ ਜਿਹੜੀਆਂ ਤੁਹਾਨੂੰ ਪੁਲ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਉਹਦੇ 'ਚ ਤੇ ਐਂ ਲੱਗਦਾ ਪਿਆ ਆ ਕਿ ਜਿਵੇਂ ਕਾਫੀ ਹੱਦ ਤੱਕ ਜਿਹੜਾ ਪੰਜਾਹ ਤੋਂ ਸੱਠ ਪਰਸੈਂਟ ਜਿਹੜਾ ਕੰਮ ਆ ਉਹ ਹੋ ਚੁੱਕਿਆ ਆ। ਬਾਕੀ ਦਾ ਕੰਮ ਜਿਹੜਾ ਰਹਿੰਦਾ ਆ ਉਹ ਕਿੰਨੇ ਚਿਰ ਦੇ ਵਿੱਚ ਕੰਪਲੀਟ ਹੋ ਜਾਏਗਾ, ਕਿੰਨੇ ਚਿਰ ਦੇ ਵਿੱਚ ਜਿਹੜਾ ਲੋਕਾਂ ਨੂੰ ਜਿਹੜੀ ਹੈ ਇਸ ਪੁਲ ਦੀ ਜਿਹੜੀ ਹੈ ਸਹੂਲੀਅਤ ਮਿਲਣੀ ਸ਼ੁਰੂ ਹੋ ਜਾਏਗੀ। ਸਾਡੇ ਨਾਲ ਇਸ ਟਾਈਮ ਬਾਬੂ ਜੀ, ਇੰਜੀਨੀਅਰ ਬਾਬੂ ਜਿਹੜੇ ਨੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਇਹ ਪੁਲ ਦਾ ਜਿਹੜਾ ਆ ਕਿੰਨੇ ਸਾਲ ਦਾ ਕੰਟਰੈਕਟ ਹੈ ਤੇ ਕਿੰਨੇ ਚਿਰ ਦੇ ਵਿੱਚ ਵਿੱਚ ਜਿਹੜਾ ਇਹ ਪੁਲ ਆ ਕੰਪਲੀਟ ਹੋ ਜਾਏਗਾ। ਤੇ ਆਓ ਗੱਲਬਾਤ ਕਰਦੇ ਹਾਂ। ਤੇ ਦੋਸਤੋ, ਇਹ ਨੇ ਸਾਡੇ ਨਾਲ ਇੰਜੀਨੀਅਰ ਬਾਬੂ ਤੇ ਗੱਲਬਾਤ ਕਰ ਲੈਂਦੇ, ਕਿਉਂਕਿ ਐਡੇ ਨਾਲ ਇਸ ਟਾਈਮ ਠੇਕੇਦਾਰ ਜਾਂ ਅ, ਕੋਈ ਵੀ ਜਿਹੜੇ ਸੁਪਰਵਾਈਜ਼ਰ ਆ ਉਹ ਤਾਂ ਨਹੀਂ ਮਿਲੇ, ਪਰ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਅ, ਜੋ ਕਿ ਇੱਥੇ ਇੰਜੀਨੀਅਰ ਬਾਬੂ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਕਿ ਪੁਲ ਕਦੋਂ ਤੱਕ ਜਿਹੜਾ ਹੈ ਕੰਪਲੀਟ ਹੋ ਜਾਊਗਾ, ਕਿੰਨੇ ਚਿਰ ਦਾ ਜਿਹੜਾ ਇਹਦਾ ਸਾਰਾ ਕੰਟਰੈਕਟ ਹੈ, ਕੀ ਮਸਲਾ ਆ। ਸਰ, ਆਪ ਪਹਿਲਾਂ ਤਾਂ ਆਪਣਾ ਨਾਮ ਦੱਸੋ।
निशांत राज।
सर, आप कहाँ से हो वैसे?
हम बिहार से हैं।
बिहार से हो।
हाँ, बिहार से हैं।
तो ये जो पुल बन रहा है कब तक कंप्लीट हो जाएगा?
ये आपको कंप्लीट हो जाएगा जनवरी तक। जन- जनवरी तक टारगेट है करने का।
जनवरी तक हो जाएगा।
थोड़ा हिंड्रेंस आ रहा है फॉरेस्ट विभाग से, उसके लिए थोड़ा लेट हो सकता है एक दो मंथ।
हाँ।
बाकी ये जनवरी फरवरी तक टारगेट है करने का कंप्लीट।
कितने अच्छा, जनवरी का टारगेट था कि जनवरी तक खत्म हो।
हाँ, जनवरी टारगेट टारगेट करना है।
तो अभी आपको क्या लगता है हो जाएगा?
हो जाना चाहिए, थोड़ा सा दिक्कत होता है उसको वजह से एक दो महीना डिले हो सकता है।
एक दो महीना डिले हो सकता है।
हाँ, एक दो महीना डिले हो सकता है।
अ, और इसके ऊपर मान लो जनवरी तक का आपका कॉन्ट्रैक्ट होता है? और इसके अलावा अगर आपको अ, जो कंसेशन है, कितने महीने का मिल जाता?
हाँ, जनवरी तक कॉन्ट्रैक्ट है। वो एंट्रेंस एरिया है, उसके लिए एक दो मंथ का मिल सकता है कंसेशन।
तो ठीक हो जाएगा?
हाँ, ठीक हो जाएगा।
आप पब्लिक को क्या कहना चाहोगे अभी?
पब्लिक कहना चाहते हैं, बन जाएगा रोड तो फिर आराम से।
ਹਾਂ, ਤੋ ਸਾਡੇ ਨਾਲ ਇੰਜੀਨੀਅਰ ਸਾਹਿਬ ਮੌਜੂਦ ਸੀ। ਇੰਜੀਨੀਅਰ ਬਾਬੂ ਨੇ ਕਿਹਾ ਹੈ ਕਿ ਜਿਹੜਾ ਆ ਇਸੇ ਸਾਲ ਤੋਂ ਬਾਅਦ ਜਿਹੜਾ ਆ ਦੋ ਹਜ਼ਾਰ ਪੱਚੀ ਦੇ ਵਿੱਚ ਜਨਵਰੀ ਮਹੀਨੇ ਦੇ ਵਿੱਚ ਜਿਹੜੀ ਇਹ ਲੋਕਾਂ ਨੂੰ ਜਿਹੜੀ ਇਸ ਪੁਲ ਦੀ ਜਿਹੜੀ ਇਹ ਸਹੂਲੀਅਤ ਦੇ ਦਿੱਤੀ ਜਾਏਗੀ ਤੇ ਲੋਕ ਇਸ ਪੁਲ ਨੂੰ ਯੂਜ਼ ਕਰਦੇ ਹੋਏ, ਵਰਤੋਂ ਕਰਦੇ ਹੋਏ ਬੜੇ ਹੀ ਆਰਾਮ ਦੇ ਨਾਲ ਜਿਹੜਾ ਆ ਇੱਥੋਂ ਦੀ ਜਿਹੜਾ ਆ ਲੰਘ ਸਕਦੇ ਆ। ਜਿੰਨੀਆਂ ਵੀ ਦਿੱਕਤਾਂ ਪਰੇਸ਼ਾਨੀਆਂ ਪੁਲ ਨੂੰ ਬਣਨ ਦੇ ਵਿੱਚ ਆ ਰਹੀਆਂ ਨੇ, ਉਹ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਨੇ ਬਹੁਤ ਜਲਦ ਜਿਹੜੀਆਂ ਨੇ ਖਤਮ ਹੋਣ ਵਾਲੀਆਂ ਨੇ। ਤੇ ਬਾਕੀ ਇਸ ਪੁਲ ਦੀ ਜਿਹੜੀ ਹੈ ਇੱਥੇ ਬਹੁਤ ਜ਼ਿਆਦਾ ਜ਼ਰੂਰਤ ਸੀ, ਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਰਹਿ ਗਈ ਸੀ, ਜਿਹਦੇ ਕਰਕੇ ਇਹ ਪੁਲ ਨਹੀਂ ਬਣ ਰਿਹਾ ਸੀ, ਪਰ ਇਹ ਪੁਲ ਹੁਣ ਪਾਸ ਹੋ ਚੁੱਕਾ ਆ। ਲਗਾਤਾਰ ਜਿਹੜਾ ਆ ਬੜੀ ਹੀ ਸਪੀਡ ਦੇ ਨਾਲ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਹੀ ਜਿਹੜਾ ਆ ਇਸ ਪੁਲ ਨੂੰ ਕੰਪਲੀਟ ਕਰਨ ਦੇ ਲਈ ਜਿਹੜਾ ਆ ਪੂਰੀ ਜਦੋਜਹਿਦ ਇੰਜੀਨੀਅਰ ਤੇ ਠੇਕੇਦਾਰਾਂ ਵੱਲੋਂ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਠੇਕੇਦਾਰ ਸਾਹਿਬ ਵੱਲੋਂ ਕਿ ਇਸ ਪੁਲ ਨੂੰ ਜਿਹੜਾ ਆ ਜਨਵਰੀ ਮਹੀਨੇ ਤੱਕ, ਦੋ ਹਜ਼ਾਰ ਪੱਚੀ ਦੀ ਜਨਵਰੀ ਮਹੀਨੇ ਤੱਕ ਜਿਹੜਾ ਆ ਕੰਪਲੀਟ ਕਰ ਦਿੱਤਾ ਜਾਏਗਾ ਤੇ ਬਹੁਤ ਜਲਦ ਲੋਕਾਂ ਨੂੰ ਇਹਦੀ ਜਿਹੜੀ ਹੈ ਸਹੂਲਤ ਦੇ ਦਿੱਤੀ ਜਾਏਗੀ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC ਪੰਜਾਬੀ, ਮੈਂ ਤੁਹਾਡਾ ਆਪਣਾ ਧਰਮਜੀਤ, ਧੰਨਵਾਦ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।